ਸੋ ਹਾਂਜੀ ਵੀਰੋ, ਕਿਵੇਂ ਹੋ ਸਾਰੇ? ਤੇ ਹੋਪ ਸੋ ਠੀਕ ਠਾਕ ਹੋਵੋਗੇ ਤੇ ਹੈਪੀ ਹੋਲੀ ਸਾਰਿਆਂ ਨੂੰ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਤੇ ਹੋਲੇ ਮਹੱਲੇ ਦੀਆਂ ਵੀ ਬਹੁਤ ਬਹੁਤ ਵਧਾਈਆਂ। ਅਨੰਦਪੁਰ ਸਾਹਿਬ ਜਿਹੜੇ ਜਾ ਰਹੇ ਹੋ, ਦਰਸ਼ਨ ਕਰ ਰਹੇ ਹੋ, ਬੜੇ ਵਡਭਾਗੀ ਹੋ ਸਾਰੇ ਕੀ ਦਰਸ਼ਨ ਕਰਕੇ ਆ ਰਹੇ ਹੋ। ਤੇ ਅੱਜ ਤੁਹਾਡੇ ਨਾਲ ਕੁਝ ਗੱਲਾਂ ਕਰੂੰਗਾ ਹੋਲੇ ਮਹੱਲੇ ਦੇ ਇਤਿਹਾਸ ਬਾਰੇ, ਜੋ ਕਿ ਸਾਨੂੰ As a sikh ਪਤਾ ਹੋਣਾ ਚਾਹੀਦਾ। ਕਈ ਜਣੇ ਅਨੰਦਪੁਰ ਸਾਹਿਬ ਜਾਂਦੇ ਆ, ਜ਼ਰੂਰ ਜਾਂਦੇ ਆ, ਬਟ ਅਨੰਦਪੁਰ ਸਾਹਿਬ ਜਾਂਦੇ ਆ ਤੇ ਟਰਾਲੀਆਂ 'ਚ ਗਾਣੇ ਕਿਉਂ ਲਗਾਉਂਦੇ ਆ, ਠੀਕ ਹੈ ਨਾ? ਅਗਰ ਤੁਸੀਂ ਜਾ ਰਹੇ ਹੋ ਨਾ, ਸ਼ਰਧਾ ਭਾਵ ਨਾਲ ਜਾਣਾ ਚਾਹੀਦਾ ਹੈ। ਟਰਾਲੀਆਂ 'ਚ ਬੜੇ ਲੋਕਾਂ ਨੂੰ ਦੇਖਿਆ ਗਿਆ ਹੈਗਾ ਕਿ ਉਹ ਗਾਣੇ ਲਾਉਂਦੇ ਆ, ਇਸ ਤਰ੍ਹਾਂ ਕਰਦੇ ਆ। ਨਹੀਂ ਜਾਣਾ ਚਾਹੀਦਾ ਇਸ ਤਰ੍ਹਾਂ। ਜੇ ਤੁਸੀਂ ਗੁਰੂ ਘਰ ਜਾ ਰਹੇ ਹੋ ਤਾਂ ਅਕਸਰ ਕੀ ਮੁੰਡੇ ਖੁੰਡੇ ਮੇਰੇ ਵਰਗੇ ਮੇਰੇ ਵਰਗੇ ਜਿਹੜੇ ਹੈਗੇ ਆ ਨਾ, ਉਹ ਗਾਣੇ ਲਗਾ ਕੇ ਜਾਣਗੇ ਅਨੰਦਪੁਰ ਸਾਹਿਬ ਟਰੈਕਟਰ ਤੇ। ਸੋ ਹੋਲੇ ਮਹੱਲੇ ਦੇ ਇਤਿਹਾਸ ਦੀ ਆਪਾਂ ਗੱਲ ਕਰਦੇ ਹਾਂ। ਹੋਲੇ ਮਹੱਲੇ ਦਾ ਇਤਿਹਾਸ ਇਸ ਤਰ੍ਹਾਂ ਹੈਗਾ ਕਿ ਹੋਲੇ ਮਹੱਲੇ, ਹੋਲੇ ਤੋਂ ਭਾਵ ਹੈਗਾ ਜੀ ਹੱਲਾ ਤੇ ਬਨਾਵਟੀ ਯੁੱਧ। ਸੋ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਕਿਰਿਆ ਸ਼ੁਰੂ ਕੀਤੀ ਸੀ ਸਤਾਰਾਂ ਸੌ ਈਸਵੀ ਦੇ ਵਿੱਚ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ। ਲੋਹਗੜ੍ਹ ਤੋਂ ਸ਼ੁਰੂ ਹੋਈ ਸੀ ਇਹ, ਤੇ ਜਿਵੇਂ ਕਿ ਸਾਨੂੰ ਦੱਸਿਆ ਜਾਂਦਾ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਈਸਵੀ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ। ਇਹ ਇੱਕ ਉਹਨਾਂ ਦਾ ਮੇਨ ਮਕਸਦ ਇਹਦੇ ਪਿੱਛੇ ਇਹ ਸੀਗਾ ਕਿ ਜਿਹੜੇ ਨਵੇਂ ਸਿਰਜੇ ਸਿੱਖ ਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਯੁੱਧ ਦੇ ਵੱਲ, ਕਿ ਅਗਰ ਕੀ ਕਦੀ ਕੀ ਅਸਲ 'ਚ ਯੁੱਧ ਹੋ ਜਾਂਦਾ ਤਾਂ ਉਹ ਇੱਕ ਤਿਆਰ ਰਹਿਣ। ਸੋ ਇਹਦੇ ਵਿੱਚ ਕੀ ਕੀਤਾ ਜਾਂਦਾ ਸੀ, ਦੋ ਜਥੇ ਬਣਾ ਦਿੱਤੇ ਜਾਂਦੇ ਸੀਗੇ। ਦੋ ਜਥੇ ਬਣਾ ਦਿੱਤੇ ਜਾਂਦੇ ਸੀ, ਇੱਕ ਜਥਾ ਚਿੱਟੇ ਪਰਨਿਆਂ ਦੇ ਵਿੱਚ ਹੁੰਦੇ ਸੀ, ਦੂਜੇ ਜਿਹੜੇ ਕੇਸਰੀ ਪਰਨਿਆਂ 'ਚ ਹੁੰਦੇ ਸੀ। ਸੋ ਦੋਨਾਂ ਜਥਿਆਂ ਦੇ ਵਿੱਚ ਇੱਕ ਬਨਾਵਟੀ ਯੁੱਧ ਕੀਤਾ ਜਾਂਦਾ ਸੀ, ਜਿਵੇਂ ਕਿ ਕੋਈ ਚੀਜ਼ ਦੇ ਦਿੱਤੀ ਉਹਨਾਂ ਨੂੰ ਕਿ ਤੁਸੀਂ ਲੋਹਗੜ੍ਹ ਦੇ ਕਿਲ੍ਹੇ ਤੇ ਕਬਜ਼ਾ ਕਰਨਾ। ਸੋ ਉਹਨਾਂ ਨੂੰ ਇਸ ਜਿਹੜਾ ਦੋਨਾਂ ਜਥਿਆਂ ਚੋਂ ਪਹਿਲਾਂ ਕਬਜ਼ਾ ਕਰਦਾ ਸੀ, ਫਿਰ ਉਹਨੂੰ ਕੁਝ ਨਾ ਕੁਝ ਇਨਾਮ ਵੀ ਦਿੱਤੇ ਜਾਂਦੇ ਸੀ। ਸੋ ਇਸ ਤਰ੍ਹਾਂ ਇਹਨਾਂ ਦੇ ਬਨਾਵਟੀ ਯੁੱਧ ਕੀਤੇ ਜਾਂਦੇ ਸੀ। ਇਕੱਲਾ ਇਹੀ ਨਹੀਂ ਕਿ ਲੋਹਗੜ੍ਹ ਦੇ ਕਿਲ੍ਹੇ ਉੱਤੇ ਯੁੱਧ ਹੀ ਕਰਨਾ ਔਰ ਉਹਨੂੰ ਕਬਜ਼ਾ ਹੀ ਕਰਨਾ। ਇਸ ਤਰ੍ਹਾਂ ਵੀ ਹੋ ਜਾਂਦਾ ਸੀ ਕਿ ਇੱਕ ਜਥੇ ਨੂੰ ਦੁਸ਼ਮਣ ਬਣਾ ਦਿੰਦੇ ਸੀ ਔਰ ਇੱਕ ਜਥੇ ਨੂੰ ਆਪਣਾ ਪ੍ਰੋਟੈਕਸ਼ਨ 'ਚ ਬਣਾ ਦਿੰਦੇ ਸੀਗੇ, ਡਿਫੈਂਸ ਵਿੱਚ। ਤੇ ਜਿਵੇਂ ਕਿ ਇੱਕ ਜਥਾ ਕਿਲ੍ਹੇ ਦੇ ਅੰਦਰ ਹੈ, ਇੱਕ ਜਥਾ ਬਾਹਰ ਹੈ। ਸੋ ਜਿਹੜਾ ਬਾਹਰ ਹੈ ਉਹਨਾਂ ਨੇ ਕਰਨਾ ਕਬਜ਼ਾ। ਸੋ ਉਹ ਕਬਜ਼ਾ ਕਿਵੇਂ ਕਰਨਗੇ? ਸੋ ਉਹ ਚੀਜ਼ਾਂ ਸੀਗੀਆਂ ਤੇ ਸਾਨੂੰ ਇਹ ਇਤਿਹਾਸ ਪਤਾ ਹੋਣਾ ਚਾਹੀਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਕਿਉਂ ਸ਼ੁਰੂ ਕੀਤਾ। ਤੇ ਸੋ ਇਹ ਚੀਜ਼ਾਂ As a sikh ਅਗਰ ਸਾਨੂੰ ਕੋਈ ਪੁੱਛ ਲਵੇ ਤੇ ਸਾਨੂੰ ਪਤਾ ਹੋਣੀ ਚਾਹੀਦੀਆਂ। ਤੇ ਜਿਹੜੀ ਹੋਲੀ ਹੈ, ਹੋਲੀ ਦਾ ਇਤਿਹਾਸ ਤਾਂ ਇਸ ਤਰ੍ਹਾਂ ਕਿ ਪ੍ਰਹਿਲਾਦ ਜੋ ਸੀ ਬੜੇ ਸੱਚੇ ਭਗਤ ਸੀਗੇ। ਉਹਨਾਂ ਦੇ ਪਿਤਾ ਜੀ ਜਿਹੜੇ ਸੀਗੇ ਉਹ ਉਹ ਨਹੀਂ ਚਾਹੁੰਦੇ ਸੀ ਕਿ ਇਹ ਭਗਤ ਬਣੇ, ਇਹ ਵੀ ਮੇਰੀ ਮੇਰੀ ਇੱਜ਼ਤ ਕਰੇ, ਕਿ ਕਿਉਂਕਿ ਉਹਦੇ ਪਿਤਾ ਜੀ ਸਹੀ ਨਹੀਂ ਸੀਗੇ। ਐਜ਼ ਏ ਉਹ ਰਾਜਾ ਸੀਗੇ ਬਟ ਉਹਨਾਂ ਦੇ ਕੰਮ ਸਹੀ ਨਹੀਂ ਸੀ ਔਰ ਪ੍ਰਹਿਲਾਦ ਸਪੋਰਟ ਨਹੀਂ ਕਰਦੇ ਸੀ। ਸੋ ਉਹ ਚਾਹੁੰਦੇ ਸੀ ਉਹਨਾਂ ਦੇ ਪਿਤਾ ਕਿ ਇਹ ਮੇਰੇ ਵੱਲ ਆਵੇ, ਨਾ ਨਾ ਕਿ ਭਗਤ ਬਣੇ। ਸੋ ਉਹਨਾਂ ਨੇ ਕੀ ਕੀਤਾ, ਪ੍ਰਹਿਲਾਦ ਦੇ ਪਿਤਾ ਜੀ ਨੇ ਕਿ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਜਿਹੜੀ ਹੋਲਿਕਾ ਸੀ ਉਹਨਾਂ ਨੂੰ ਇੱਕ ਵਰਦਾਨ ਦੇ ਰੂਪ ਵਿੱਚ ਇੱਕ ਚਾਦਰ ਮਿਲੀ ਹੋਈ ਸੀ ਕਿ ਹੋਲਿਕਾ ਉਹਨਾਂ ਦੀ ਭੂਆ ਜੀ ਸੀ ਪ੍ਰਹਿਲਾਦ ਦੇ।
ਸੋ ਉਹਨਾਂ ਨੂੰ ਚਾਦਰ ਮਿਲੀ ਸੀ ਵਰਦਾਨ 'ਚ ਕਿ ਤੁਸੀਂ ਜਦੋਂ ਵੀ ਅਗਨ ਭੇਟ ਤੇ ਬਹੋਗੇ, ਤੁਸੀਂ ਜਲੋਗੇ ਨਹੀਂ। ਪਰ ਜਦੋਂ ਹੋਲਿਕਾ ਜੀ ਨੂੰ ਪ੍ਰਹਿਲਾਦ ਨੂੰ ਗੋਦ 'ਚ ਲੈ ਕੇ ਚਿਤਾ ਤੇ ਬੈਠੇ, ਤਾਂ ਉਹ ਜਿਹੜੀ ਚਾਦਰ ਉੱਡ ਕੇ ਪ੍ਰਹਿਲਾਦ ਉੱਤੇ ਆ ਗਈ। ਸੋ ਪ੍ਰਹਿਲਾਦ ਤਾਂ ਬਚ ਗਏ, ਬਟ ਹੋਲਿਕਾ ਦਹਨ ਹੋ ਗਈ। ਸੋ ਹੋਲਿਕਾ ਦਹਨ ਉਦੋਂ ਦੀ ਪਰੰਪਰਾ ਚੱਲਦੀ ਆ ਰਹੀ ਹੈ ਕਿ ਹੋਲਿਕਾ ਨੂੰ ਦਹਨ ਕੀਤਾ ਜਾ ਰਿਹਾ। ਸੋ ਸਾਨੂੰ ਇਹ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਹੁਣ ਇਹ ਬੱਚੇ ਖੇਡ ਰਹੇ ਸੀ ਸਵੇਰ ਦੇ, ਮੈਨੂੰ ਵੇਖ ਕੇ ਵੈਸੇ ਹੀ ਆਇਆ, ਕਿਉਂਕਿ ਮੈਂ ਵੀ ਇਸ ਉਮਰ 'ਚ ਇੰਝ ਹੀ ਖੇਡਦਾ ਸੀ। ਪਰ ਹੁਣ ਜਿਹੜਾ ਮੇਰਾ ਮਨ ਹੈ ਕਿ ਨਹੀਂ ਕਰਦਾ ਖੇਡਣ ਨੂੰ ਰੰਗਾਂ ਨਾਲ, ਸੱਚੀ ਦੱਸਾਂ। ਮੇਰਾ ਮਨ ਇਸ ਤਰ੍ਹਾਂ ਹੋਇਆ ਕਿ ਅੱਜ ਕੀ ਇਤਿਹਾਸ ਹੀ ਦੇਖਿਆ ਜਾਵੇ, ਇਤਿਹਾਸ ਕੀ ਹੈ। ਸੋ ਇਹ ਇਤਿਹਾਸ ਬਾਰੇ ਨਾ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਮੈਨੂੰ ਇਸ ਉਮਰ 'ਚ ਹੁਣ ਮੈਨੂੰ ਲੱਗਦਾ ਕਿ ਯਾਰ ਸਾਨੂੰ ਅਗਲੀ ਪੀੜ੍ਹੀ ਨੂੰ ਦੱਸਣ ਯੋਗ ਤਾਂ ਬਣਾਂਗੇ ਨਾ। ਜੇ ਸਾਨੂੰ ਹੀ ਨਹੀਂ ਪਤਾ ਹੋਏਗਾ, ਅਸੀਂ ਅੱਗੋਂ ਕਿਹਨੂੰ ਦੱਸਾਂਗੇ? ਸੋ ਇਹ ਚੀਜ਼ਾਂ ਨੇ ਕਿ ਸਾਨੂੰ ਇਹ ਚੀਜ਼ਾਂ ਬਾਰੇ ਜ਼ਰੂਰ ਨੌਲੇਜ ਹੋਣੀ ਚਾਹੀਦੀ ਆ ਤੇ ਜੋ ਕਿ ਆਪਾਂ ਅੱਗੋਂ ਕਿਸੇ ਨੂੰ ਵੀ ਦੱਸ ਸਕੀਏ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਇਨਫੋਰਮੇਸ਼ਨ ਲਈ ਮੈਂ ਇੱਕ ਵੀਡੀਓ ਤਿਆਰ ਕੀਤੀ। ਮੈਂ ਇਹ ਵੀਡੀਓਜ਼ ਇੱਕ ਇਨਫੋਰਮੇਸ਼ਨ ਲਈ ਹਰ ਤਿਉਹਾਰ ਤੇ ਵੀ ਪਾਇਆ ਕਰੂੰਗਾ ਕਿ ਹਰ ਤਿਉਹਾਰ ਦਾ ਇਤਿਹਾਸ ਕੀ ਹੈ ਪਿੱਛੋਂ। ਸੋ ਤੁਹਾਨੂੰ ਮਿਲਦੇ ਹਾਂ ਅਗਲੀ ਕਿਸੇ ਵੀਡੀਓ ਦੇ ਵਿੱਚ। ਸੋ ਹੈਪੀ ਹੋਲੀ, ਤੇ ਜਿਹੜੇ ਅਨੰਦਪੁਰ ਸਾਹਿਬ ਜਾ ਰਹੇ ਨੇ, ਦਰਸ਼ਨ ਕਰ ਰਹੇ ਨੇ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਕੇ ਕੀਰਤਨ ਕਰੋ, ਰੱਬ ਦਾ ਨਾਮ ਲਓ, ਤੇ ਬਾਕੀ ਵਡਭਾਗੀ ਹੋ ਸਾਰੇ ਜਿਹੜੇ ਗਏ ਹੋਏ ਹੋ, ਤੇ ਬਾਕੀ ਹੈਪੀ ਹੋਲੀ ਟੂ ਆਲ, ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।